ਕੀ ਨਾਂ ਪੁੱਤ?
ਪ੍ਰਭਦੀਪ ਸਿੰਘ।
ਪ੍ਰਭਦੀਪ ਸਿੰਘ। ਕੀ ਹੋ ਗਿਆ ਪੁੱਤ ਪ੍ਰਭਦੀਪ ਪਾਪਾ ਨੂੰ?
ਡੈਡੀ ਜੀ ਮੰਜੇ ਤੇ ਬਹਿ ਗਏ ਦੋ ਮਹੀਨੇ ਤੋਂ।
ਦੋ ਮਹੀਨੇ ਹੋ ਗਏ ਡੈਡੀ ਮੰਜੇ ਤੇ ਪੈ ਗਏ। ਕੀ ਹੋ ਗਿਆ ਸੀ ਪਾਪਾ ਨੂੰ?
ਜੀ ਧੜਕਣ ਵੱਧਦੀ ਸੀਗੀ।
ਧੜਕਣ ਵੱਧਦੀ ਸੀਗੀ। ਅੱਛਾ, ਤੇ ਕੀ ਕਹਿੰਦੇ ਡਾਕਟਰ ਪੁੱਤ?
ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ।
ਅੱਛਾ, ਡਾਕਟਰ ਕਹਿੰਦੇ ਆਪਰੇਸ਼ਨ ਹੋਊਗਾ। ਕਿੰਨੇ ਪੈਸੇ ਮੰਗਦੇ ਪਏ ਆ ਡਾਕਟਰ? ਚਾਰ ਲੱਖ ਰੁਪਈਆ ਮੰਗਦੇ ਪਏ ਆ।
ਹਾਂਜੀ।
ਤੁਹਾਡੇ ਕੋਲੇ ਪੈਸੇ ਨਹੀਂਗੇ ਤਾਂ ਤੂੰ ਪਾਪਾ ਨੂੰ ਠੀਕ ਦੇਖਣਾ ਚਾਹੁੰਦਾ? ਅੱਛਾ, ਤੁਸੀਂ ਚਾਹੁੰਦੇ ਹੋ ਤਿੰਨੇ ਭੈਣ ਭਰਾ ਵੀ ਪਾਪਾ ਠੀਕ ਹੋ ਜਾਣ? ਅੱਛਾ, ਤੂੰ ਕਿਹੜੀ ਕਲਾਸ 'ਚ ਪੜ੍ਹਦਾ?
ਨਰਸਰੀ ਚ।
ਨਰਸਰੀ ਕਲਾਸ 'ਚ ਪੜ੍ਹਦਾ। ਪਾਪਾ ਦਾ ਕੀ ਨਾਮ ਆ?
ਚਰਨ ਸਿੰਘ।
ਸੁਖਚੈਨ ਸਿੰਘ। ਅੱਛਾ, ਤੇ ਕੀ ਹੋਣ ਲੱਗ ਜਾਂਦਾ? ਦਰਦ ਹੋਣ ਲੱਗ ਜਾਂਦੀ ਪਾਪਾ ਨੂੰ? ਵਾਧੂ ਦਰਦ ਹੁੰਦੀ ਆ। ਅੱਛਾ, ਫਿਰ ਤੁਸੀਂ ਕੀ ਕਰਦੇ ਹੁੰਦੇ ਜਦੋਂ ਦਰਦ?
ਗੋਲੀ ਖਾਂਦੇ ਹੁੰਦੇ।
ਗੋਲੀ ਖਾਣ ਨੂੰ ਦੇ ਦਿੰਦੇ ਹੋ ਤੇ ਡਾਕਟਰ ਕਹਿੰਦੇ ਵੀ ਆਪਰੇਸ਼ਨ ਹੋਊਗਾ, ਹੈਂ? ਤੇ ਆਪਣੇ ਕੋਲੇ ਆਪਰੇਸ਼ਨ ਦੇ ਲਈ ਪੈਸੇ ਨਹੀਂ ਹੈਗੇ। ਅੱਛਾ, ਤੇਰੇ ਪਾਪਾ ਨੂੰ ਠੀਕ ਕਰਵਾ ਦਈਏ? ਅੱਗੇ ਜਦੋਂ ਪਾਪਾ ਕੰਮ ਤੇ ਜਾਂਦੇ ਹੁੰਦੇ ਸੀ, ਤੇਰੇ ਲਈ ਚੀਜ਼ੀ ਲੈ ਕੇ ਆਉਂਦੇ ਹੁੰਦੇ ਸੀਗੇ? ਕੀ ਕੀ ਖਾਂਦਾ ਹੁੰਦਾ ਸੀਗਾ ਤੂੰ? ਚੀਜ਼ੀ ਖਾਂਦਾ ਹੁੰਦਾ ਸੀ। ਤੇ ਹੁਣ ਨਹੀਂ ਲੈ ਕੇ ਆਉਂਦੇ? ਹੁਣ ਮੰਜੇ ਤੇ ਪੈ ਗਏ ਤਾਂ ਕਰਕੇ। ਚਲ ਕੋਈ ਨਹੀਂ, ਰੋ ਨਾ। ਵੇਖੋ, ਇਹ ਬੱਚਾ ਸਿਸਕੀਆਂ ਲੈ ਲੈ ਰੋਂਦਾ ਪਿਆ, ਧੀ ਰੋਂਦੀ ਪਈ ਹੈ। ਇਹ ਤਿੰਨ ਬੱਚਿਆਂ ਦਾ ਜਿਹੜਾ ਰੱਬ ਹੈ ਨਾ, ਉਹ ਮੰਜੇ ਤੇ ਪੈ ਗਿਆ। ਇਹਨਾਂ ਬੱਚਿਆਂ ਦਾ ਜਿਹੜਾ ਪਿਓ ਹੈ, ਜਿਹੜਾ ਇਹਨਾਂ ਨੂੰ ਰੋਟੀ ਪਾਣੀ, ਇਹਨਾਂ ਨੂੰ ਪੜ੍ਹਾਉਂਦਾ ਲਿਖਾਉਂਦਾ ਸੀ, ਸਭ ਕੁਝ ਕਰਦਾ ਸੀ, ਉਹ ਇਸ ਟਾਈਮ ਮੰਜੇ ਤੇ ਪੈ ਚੁੱਕਿਆ। ਉਸ ਬਾਈ ਦਾ ਵਾਲ ਪੈਣਾ, ਬਾਈਪਾਸ ਸਰਜਰੀ ਹੋਣੀ ਹੈ, ਜਿਹਦੀ ਕੋਸਟ, ਜਿਹਦਾ ਖਰਚਾ ਜਿਹੜਾ ਆ ਉਹ ਸਾਢੇ ਤਿੰਨ ਲੱਖ ਰੁਪਈਆ ਡਾਕਟਰਾਂ ਵੱਲੋਂ ਦੱਸਿਆ ਗਿਆ ਆ। ਪੰਜ ਲੱਖ ਵਾਲਾ ਕਾਰਡ ਬਣਿਆਗਾ, ਕਾਰਡ ਚੱਲ ਨਹੀਂ ਰਿਹਾ। ਡਾਕਟਰ ਕਹਿੰਦੇ ਕਾਰਡ ਨਹੀਂ ਚੱਲਣਾ ਇਸ ਬਿਮਾਰੀ ਦੇ ਵਿੱਚ, ਇਸ ਬਿਮਾਰੀ ਦੇ ਵਿੱਚ ਤਾਂ ਸਿਰਫ ਪੈਸੇ ਲੱਗਣਗੇ। ਔਰ ਇਹ ਤਿੰਨ ਛੋਟੇ ਛੋਟੇ ਬੱਚੇ ਨੇ, ਪਰਿਵਾਰ ਗੁਰਸਿੱਖ ਹੈ, ਪਰ ਇਹਨਾਂ ਕੋਲੇ ਇਲਾਜ ਦੇ ਲਈ ਕੋਈ ਪੈਸਾ ਨਹੀਂ ਤੇ ਕੋਈ ਵੀ ਹਾਲੇ ਤੱਕ ਇਹਨਾਂ ਦੀ ਬਾਂਹ ਫੜਨ ਦੇ ਲਈ ਅੱਗੇ ਨਹੀਂ ਆਇਆ। ਬੱਚਿਆਂ ਨੂੰ ਵੀ ਪਤਾ ਸਾਡੇ ਘਰ ਦੀ ਸਥਿਤੀ ਕੀ ਹੋਈ ਹੋਈ ਹੈ, ਸਾਡੇ ਘਰ ਦੇ ਹਾਲਾਤ ਕੀ ਹੋਏ ਹੋਏ ਆ, ਤੇ ਪਤਾ ਨਹੀਂ ਕਿਉਂ ਸੰਗਤ ਨੂੰ ਇਹ ਚੀਜ਼ ਕਿਉਂ ਨਹੀਂ ਪਤਾ ਲੱਗਦੀ ਪਈ। ਇਹ ਬੱਚਿਆਂ ਦੇ ਹਾਲਾਤ ਮੈਂ, ਤੁਸੀਂ ਵੇਖੋ, ਨਿੱਕੇ ਨਿੱਕੇ ਬੱਚੇ ਰੋ ਰਹੇ ਆ। ਬੱਚਿਆਂ ਦੇ ਵਿੱਚ ਰੱਬ ਵਸਦਾ, ਬੱਚੇ ਝੂਠ ਨਹੀਂ ਮਾਰਦੇ ਆ। ਬੱਚੇ ਕਹਿੰਦੇ ਵੀ ਦਰਦ ਦੇ ਨਾਲ ਸਾਡਾ ਡੈਡੀ ਤੜਫਦਾ ਰਹਿੰਦਾ ਆ, ਅਸੀਂ ਕੁਝ ਵੀ ਕਰ ਨਹੀਂ ਸਕਦੇ। ਅੱਗੇ ਜਦੋਂ ਡੈਡੀ ਸਾਡਾ ਕੰਮਕਾਰ ਤੇ ਜਾਂਦਾ ਸੀ, ਉਹ ਵਧੀਆ ਪੈਸੇ ਕਮਾਉਂਦਾ ਸੀਗਾ, ਸਾਨੂੰ ਖਾਣ ਪੀਣ ਨੂੰ ਲਿਆ ਕੇ ਦਿੰਦਾ ਸੀਗਾ, ਪਰ ਹੁਣ ਘਰੇ ਖਾਣਾ ਦਾਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹ ਵਿਚਾਰਾ ਗੋਲੀਆਂ ਨਹੀਂ ਲੈ ਸਕਦਾ ਉਹਦੀਆਂ ਇਲਾਜ ਦੇ ਲਈ।
ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਜਿਨ੍ਹਾਂ ਜਿਨ੍ਹਾਂ ਨੂੰ ਇਹ ਬੱਚਿਆਂ ਦਾ ਰੋਣਾ ਦਿਖ ਰਿਹਾ ਨਾ, ਉਹ ਮਦਦ ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਇਗਨੋਰ ਕਰਨਾ, ਤੇ ਫਿਰ ਮੈਂ ਇੱਕ ਚੀਜ਼ ਤੁਹਾਨੂੰ ਕਹਿਣੀ ਚਾਹੁੰਦਾ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਇਗਨੋਰ ਨਹੀਂ ਕਰਦੇ ਪਏ, ਇਹਨਾਂ ਬੱਚਿਆਂ ਦੇ ਵਿੱਚ ਵੱਸਦੇ ਰੱਬ ਨੂੰ ਇਗਨੋਰ ਕਰਦੇ ਪਏ ਹੋ। ਇਹਨਾਂ ਬੱਚਿਆਂ ਦੇ ਵਿੱਚ ਜਿਹੜਾ ਵਾਹਿਗੁਰੂ ਵਿਰਾਜਮਾਨ ਆ, ਤੁਸੀਂ ਉਹਨੂੰ ਇਗਨੋਰ ਕਰਦੇ ਪਏ ਹੋ, ਤੁਸੀਂ ਇਹਨਾਂ ਬੱਚਿਆਂ ਨੂੰ ਇਗਨੋਰ ਨਹੀਂ ਕਰਦੇ ਪਏ। ਗੁਰੂ ਸਾਹਿਬ ਇਹਨਾਂ ਬੱਚਿਆਂ ਦੇ ਵਿੱਚ ਵੱਸਦੇ ਆ ਤੇ ਅਸੀਂ ਇਹਨਾਂ ਨੂੰ ਇਗਨੋਰ ਕਰ ਰਹੇ ਹਾਂ। ਇਹਨਾਂ ਦੇ ਪਿਓ ਨੂੰ ਸਾਢੇ ਤਿੰਨ ਲੱਖ ਰੁਪਈਆ ਚਾਹੀਦਾ ਉਹਦੇ ਇਲਾਜ ਦੇ ਲਈ, ਉਹਨੂੰ ਬਚਾਉਣ ਦੇ ਲਈ। ਇਲਾਜ ਲਈ ਨਹੀਂ ਮੈਂ ਕਹਿ ਸਕਦਾ, ਮੈਂ ਕਹਿੰਦਾ ਉਹਨੂੰ ਬਚਾਉਣ ਦੇ ਲਈ। ਤੇ ਜੇ ਉਹ ਸਾਢੇ ਤਿੰਨ ਲੱਖ ਰੁਪਈਆ ਨਾ ਇਕੱਠਾ ਹੋਇਆ ਤੇ ਮੈਂ ਉਹ ਗੱਲਾਂ ਬੋਲਣੀਆਂ ਨਹੀਂ ਚਾਹੁੰਦਾ, ਕੁਝ ਵੀ ਹੋ ਸਕਦਾ ਹੈਗਾ, ਪਰ ਇਹੋ ਜਿਹਾ ਦਿਨ ਕਿਸੇ ਵੀ ਪਰਿਵਾਰ ਤੇ ਨਾ ਆਵੇ ਕਿ ਪੈਸਿਆਂ ਪਿੱਛੇ ਉਹਨਾਂ ਨੂੰ ਆਪਦਾ ਇੱਕ ਜੀਅ ਗਵਾਉਣਾ ਪੈ ਜੇ। ਤੇ ਬਈ ਕੀ ਨਾਮ ਹੈ ਜੀ ਤੁਹਾਡਾ?
ਸੁਖਚੈਨ ਸਿੰਘ ਹੈ ਜੀ।
ਸੁਖਚੈਨ ਸਿੰਘ। ਬਈ ਕੀ ਗੱਲ ਕੀ ਹੋ ਗਈ ਸੀਗੀ ਆਪਾਂ ਨੂੰ?
ਬਈ ਮੈਂ ਕੰਮ ਕਰਨ ਗਿਆ ਸੀ ਸਬਜ਼ੀ ਦਾ।
ਅੱਛਾ।
ਘਰ ਆਇਆ ਤਾਂ ਆ ਕੇ ਰੋਟੀ ਖਾਧੀ ਤਾਂ ਅਚਾਨਕ ਦਰਦ ਉੱਠ ਖੜਿਆ।
ਅੱਛਾ।
ਹਾਰਟ ਬੀਟ ਜ਼ਿਆਦਾ ਤੇਜ਼ ਹੋ ਗਈ, ਧੜਕਣ ਬਾਹਲੀ ਵੱਧ ਗਈ ਸੀ।
ਅੱਛਾ।
ਮੈਂ ਬਾਈ ਡਾਕਟਰ ਤੋਂ ਗਿਆ ਦਵਾਈ ਲਈ।
ਅੱਛਾ।
ਉਹਨਾਂ ਨੇ ਮੈਨੂੰ ਕਹਿੰਦੇ ਵੀ ਠੀਕ ਆ, ਕਿਉਂਕਿ ਪਿੰਡ ਚੋਂ ਦਵਾਈ ਲਈ ਸੀਗੀ।
ਜੀ।
ਫਿਰ ਬਈ ਅਚਾਨਕ ਮੈਂ ਨਹੀਂ ਠੀਕ ਹੋਇਆ ਤਾਂ ਮੈਂ
ਹੁਣ ਬਈ ਡਾਕਟਰਾਂ ਨੇ ਤੈਨੂੰ ਕੀ ਆਖਿਆ?
ਹੁਣ ਬਈ ਡਾਕਟਰਾਂ ਨੇ ਮੈਨੂੰ ਆਪਰੇਸ਼ਨ ਕਿਹਾ ਵੀ ਤੇਰਾ ਆਪਰੇਸ਼ਨ ਹੋਊਗਾ, ਤੇਰੀ ਜਾਨ ਬਚ ਜੂਗੀ।
ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਤੇ ਜਾਨ ਬਚੂਗੀ, ਨਹੀਂ ਤਾਂ ਕੁਝ ਵੀ ਹੋ ਸਕਦਾ।
ਹਾਂਜੀ ਹਾਂਜੀ।
ਕਿੰਨਾ ਖਰਚਾ ਦੱਸਿਆ ਆਪਰੇਸ਼ਨ ਦਾ?
ਬਾਈ ਜੀ ਸਾਢੇ ਤਿੰਨ ਲੱਖ ਖਰਚਾ ਦੱਸਿਆ।
ਤੇ ਜਿਹੜਾ ਬਈ ਉਹ ਪੰਜ ਲੱਖ ਵਾਲਾ ਕਾਰਡ ਬਣਿਆ, ਸਰਕਾਰ ਤਾਂ ਕਹਿੰਦੀ ਇਲਾਜ ਮੁਫਤ ਹੁੰਦਾ ਪੰਜ ਲੱਖ ਵਾਲੇ ਕਾਰਡ ਤੇ।
ਬਾਈ ਜੀ ਉਹਦੇ 'ਤੇ ਇਲਾਜ ਨਹੀਂ ਹੁੰਦਾ, ਉਹਦੇ 'ਤੇ ਆਂਹਦੇ ਨਹੀਂ ਤੇਰਾ ਇਲਾਜ ਹੋ ਸਕਦਾ।
ਵੀ ਜਵਾਬ ਦੇਤਾ ਤੈਨੂੰ ਪੰਜ ਲੱਖ ਵਾਲੇ ਇਲਾਜ ਤੇ?
ਹਾਂਜੀ। ਉਹਨਾਂ ਨੇ ਮੈਨੂੰ ਜਵਾਬ ਦੇ ਤਾ ਜੀ।
ਵੀ ਉਹ ਕਹਿੰਦੇ ਕਾਰਡ ਤੇ ਇਲਾਜ ਨਹੀਂ ਹੋਣਾ।
ਹਾਂਜੀ।
ਉਹ ਕਹਿੰਦੇ ਨਗਦ ਰੁਪਈਏ ਭਰਨੇ ਪੈਣੇ ਆ ਸਾਢੇ ਤਿੰਨ ਲੱਖ ਰੁਪਈਆ।
ਹਾਂਜੀ ਹਾਂਜੀ।
ਅੱਛਾ, ਤੇ ਪੀਜੀਆਈ ਚੰਡੀਗੜ੍ਹ ਵਿਖਾਇਆ ਸੀ ਤੇ ਉਹਨਾਂ ਨੇ ਕ- ਕਦੋਂ ਦਾ ਆਪਰੇਸ਼ਨ ਤੈਨੂੰ ਕਿਹਾ, ਕਦੋਂ ਕਰਾਂਗੇ ਆਪਰੇਸ਼ਨ?
ਉਹ ਤਾਂ ਜੀ ਦੋ ਸਾਲ ਕਹੇ ਜੀ।
ਤੁਹਾਡੀ ਬੜੀ, ਉਹ ਕਹਿੰਦੇ ਵੀ ਦੋ ਸਾਲ ਰੁਕਣਾ ਪੈਣਾ।
ਹਾਂਜੀ।
ਤੇ ਤੁਸੀਂ ਦੱਸਿਆ ਨਹੀਂ ਵੀ ਮੇਰੇ ਇੰਨੇ ਹਾਲਾਤ ਮਾੜੇ, ਦੋ ਸਾਲ ਕਿਵੇਂ ਕੱਢੂੰਗਾ ਮੈਂ?
ਉਹ ਆਂਹਦੇ ਜੀ ਨੰਬਰਵਾਰ ਅਸੀਂ ਆਪਰੇਸ਼ਨ ਕਰਦੇ ਹਾਂ, ਨੰਬਰਵਾਰ ਅਸੀਂ ਆਪਰੇਸ਼ਨ ਤੇਰਾ ਇੰਨੇ ਡੇਟ ਪਾਉਂਦੇ ਹਾਂ, ਇੰਨੇ ਇੰਨੇ ਟਾਈਮ ਨੂੰ ਆ ਜਾਓ, ਆਪਰੇਸ਼ਨ ਕਰ ਦਿਆਂਗੇ ਜੀ।
ਅੱਛਾ, ਉਹ ਕਹਿੰਦੇ ਨੰਬਰਵਾਰ ਆਪਰੇਸ਼ਨ ਪਾਉਂਦੇ ਆ ਤੇ ਦੋ ਸਾਲ ਤੱਕ ਤੇਰੀ ਵਾਰੀ ਆਊਗੀ।
ਹਾਂਜੀ। ਹਾਂਜੀ।
ਦੋ ਸਾਲ ਉਦੋਂ ਪਹਿਲਾਂ ਤੈਨੂੰ ਜਿਹੜੀ ਵਾਰੀ ਨਹੀਂ ਤੇਰੀ ਆ ਸਕਦੀ।
ਹਾਂਜੀ।
ਤੇ ਹੁਣ ਬਈ ਸੰਗਤ ਅੱਗੇ ਤੇਰੀ ਕੀ ਅਰਜ਼ੋਈ ਆ, ਕੀ ਬੇਨਤੀ ਆ ਸੰਗਤ ਨੂੰ?
ਸੰਗਤ ਨੂੰ ਬਾਈ ਇਹੀ ਬੇਨਤੀ ਆ ਕਿ ਮੇਰਾ ਇਲਾਜ ਕਰਾ ਦਿਓ, ਮੇਰੀ ਹੈਲਪ ਕਰ ਦਿਓ। ਮੇਰੇ ਨਿੱਕੇ ਨਿੱਕੇ ਬੱਚੇ ਆ ਜੀ, ਛੋਟੇ ਛੋਟੇ ਬੱਚੇ ਆ ਜੀ।
ਵੀ ਜੇ ਤੈਨੂੰ ਕੋਈ ਗੱਲ ਬਣ ਗਈ ਤੇ ਇਹਨਾਂ ਬੱਚਿਆਂ ਦਾ ਕੋਈ ਸੰਗਾ ਸੰਗੀ ਸਾਥੀ ਨਹੀਂ ਹੈਗਾ।
ਹਾਂਜੀ।
ਵੀ ਸਿਰਫ ਇਹੀ ਚਾਹੁੰਦਾ ਵੀ ਤੇਰੇ ਬੱਚਿਆਂ ਦਾ ਇਲਾਜ ਹੋ ਜਾਏ।
ਮੇਰਾ ਬਾਪ ਵੀ ਨਹੀਂ।
ਕੋਈ ਨਹੀਂ ਬਾਈ, ਹੌਸਲਾ ਰੱਖ, ਕੋਈ ਨਹੀਂ, ਹੌਸਲਾ ਰੱਖ। ਅੱਛਾ, ਕਮਾਉਣ ਵਾਲਾ ਇਕੱਲਾ ਤੂੰ ਹੀ ਸੀਗਾ?
ਹਾਂਜੀ।
ਕੀ ਕੀ ਵੇਚ ਦਿੱਤਾ ਬਾਈ ਆਪਦੇ ਇਲਾਜ ਵਾਸਤੇ ਤੂੰ?
ਭਾਈ ਮੈਂ ਸਭ ਕੁਛ ਵੇਚਤਾ ਜੋ ਮੇਰੇ ਕੋਲੇ ਸੀ। ਮੇਰੇ ਕੋਲੇ ਸਭ ਕੁਛ ਸਭ ਵੇਚਤਾ ਮੈਂ।
ਜੀ।
ਗੱਡੀ ਸੀਗੀ, ਸਭ ਵੇਚ ਕੇ ਲਾ ਚੁੱਕ।
ਗੱਡੀ ਕਿਹੜੀ, ਸਬਜ਼ੀ ਜਿਹਦੇ ਚ ਪਾਉਂਦਾ ਸੀਗਾ?
ਹਾਂਜੀ।
ਅੱਛਾ, ਹਾਥੀ।
ਹਾਂਜੀ, ਹਾਥੀ ਸੀ ਛੋਟਾ ਜੀ ਮੇਰੇ ਕੋਲੇ, ਮੋਟਰਸਾਈਕਲ ਸੀ, ਉਹ ਵੀ ਵੇਚਤਾ ਜੀ।
ਤਕਰੀਬਨ ਹੁਣ ਤੱਕ ਬਾਈ ਕਿੰਨੇ ਕੁ ਪੈਸੇ ਲਾ ਚੁੱਕੇ ਆਂਗਾ?
ਭਾਈ ਮੈਂ ਡੇਢ ਲੱਖ ਤੋਂ ਉੱਪਰ ਪੈਸੇ ਲਾ ਚੁੱਕਿਆ ਜੀ।
ਹਾਥੀ ਕਿੰਨੇ ਚ ਵੇਚਿਆ ਸੀ?
ਹਾਥੀ ਤਾਂ ਜੀ ਐਵੇਂ ਨੂੰ ਲੈ ਗਏ ਜੀ ਉਦੋਂ।
ਤੇ ਵੀ ਹੁਣ ਕੁਝ ਵੇਚਣ ਨੂੰ ਵੀ ਨਹੀਂ ਰਹਿ ਗਿਆ ਵੀ ਕੁਝ ਵੇਚ ਕੇ ਤੂੰ ਜਿਹੜਾ ਇਲਾਜ ਕਰਵਾ ਦੇ।
ਹਾਂਜੀ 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 ਕੁਛ ਨਹੀਂ ਜੀ ਮੇਰੇ ਕੋਲੇ ਹੈਲਪ ਨੂੰ, ਦਵਾਈ ਨੂੰ ਵੀ ਪੈਸਾ।
ਇਹ ਕਿਹੜਾ ਪਿੰਡ ਆ ਬਾਈ ਇਹ?
ਪਿੰਡ ਨੱਥੂ ਵਾਲਾ ਗਰਬੀ ਆ ਜੀ।
ਤੇ ਜ਼ਿਲ੍ਹਾ ਤੁਹਾਨੂੰ ਮੋਗਾ ਪੈਂਦਾ?
ਹਾਂਜੀ।
ਤੇਰਾ ਨਾਮ ਕੀ ਹੈ ਬਾਈ?
ਮੇਰਾ ਨਾਂ ਸੁਖਚੈਨ ਸਿੰਘ ਜੀ।
ਤੇ ਆ ਇਹਨਾਂ ਬੱਚਿਆਂ ਕੋਲੇ, ਇਹਨਾਂ ਦੇ ਬਾਪ ਦੇ ਕੋਲੇ ਜ਼ਿਆਦਾ ਸਮਾਂ ਨਹੀਂ ਹੈਗਾ। ਸਾਨੂੰ ਜਲਦੀ ਸਾਢੇ ਤਿੰਨ ਲੱਖ ਰੁਪਈਆ ਅਰੇਂਜ ਕਰਨਾ ਪੈਣਾ ਆ ਤੇ ਜਲਦੀ ਇਹਨਾਂ ਦਾ ਆਪਰੇਸ਼ਨ ਕਰਵਾਉਣਾ ਪੈਣਾ ਆ, ਤਾਂ ਕਿ ਇਹ ਵੀਰ ਜਿਹੜਾ ਤੰਦਰੁਸਤ ਹੋ ਜੇ ਤੇ ਇਹ ਆਪਦੇ ਬੱਚਿਆਂ ਦੇ ਵਿੱਚ ਰਾਜੀ ਖੁਸ਼ੀ ਵਸਦਾ ਰਵੇ, ਅੱਗੇ ਨੂੰ ਕੰਮ ਕਰੇ ਤੇ ਆਪਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਲਿਖਾਈ, ਖਾਣ ਪੀਣ ਦਾ ਜਿਹੜਾ ਖਰਚਾ ਆ ਉਹ ਚੱਕ ਸਕੇ। ਸੋ ਮੈਂ ਇੰਨਾ ਹੀ ਕਹਿਣਾ ਵੀ video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਪਿੰਡ ਇਹਨਾਂ ਦਾ ਨੱਥੂ ਵਾਲਾ ਗਰਬੀ ਆ, ਜ਼ਿਲ੍ਹਾ ਮੋਗਾ ਆ, ਤੇ ਅਸੀਂ ਦੇਖਦੇ ਹਾਂ ਵੀ ਕਿੱਥੋਂ ਇਹਦਾ ਜਿਹੜਾ ਇਲਾਜ ਹੈ ਵਧੀਆ ਹੋਵੇ ਤੇ ਸਸਤਾ ਹੋਵੇ। ਸੋ ਜਿੰਨਾ ਹੋ ਸਕਦਾ ਵੀ ਇਹਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਸਾਢੇ ਤਿੰਨ ਲੱਖ ਲੱਖ ਦੀ ਲੋੜ ਹੈ। ਤੁਹਾਡੇ ਲਈ ਕੋਈ ਵੱਡੀ ਗੱਲ ਨਹੀਂ, ਪਰ ਪਰਿਵਾਰ ਦੇ ਲਈ ਇਹ ਬਹੁਤ ਵੱਡੀ ਗੱਲ। ਸੋ video ਨੂੰ ਸ਼ੇਅਰ ਕਰ ਦੇਣਾ। ਸਾਰਿਆਂ ਦਾ ਬੜਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।